ਹੋਰ ਬਈ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਘਰ ਪਰਿਵਾਰ ਕਿੱਦਾਂ ਸੈੱਟ ਆ? ਤੇ ਅੱਜ ਆਪਾਂ ਛੱਡਣੀ ਆ ਬਾਜੀ ਪਿੰਡ ਜਨੇਰ, ਇੱਕ ਕਬੂਤਰੀ ਤੇ ਆਪਾਂ ਛੱਡਣੀ ਇੱਕ ਸ਼ਰਨੇ ਤੋਂ ਲੈ ਕੇ ਸਾਂਭੀ ਆਪਾਂ, ਤੇ ਦੂਜੀ ਰੱਬ ਤੇਰਾ ਭਲਾ ਕਰੇ। ਇੱਕ ਕਬੂਤਰ ਛੱਡਣਾ ਸ਼ਰਨੇ ਨੇ ਕਾਲੇ ਪੱਲੇ ਵਾਲਾ, ਤੇ ਇੱਕ ਕਬੂਤਰੀ ਛੱਡਣੀ ਆ ਬੱਬੂ ਨੇ, ਡੌਨ ਨੇ। ਸਾਰਿਆਂ ਨੇ ਕਬੂਤਰ ਆਪਦੇ ਆਪ ਆਪ ਸਾਂਭੇ ਆ। ਵੇਖਦੇ ਆ ਕੀ ਬਣਦਾ, ਬਾਬਾ ਕਰੇ ਮਿਹਰ। ਸ਼ਰਨੇ ਦਾ ਫੋਨ ਵੀ ਆਈ ਜਾਂਦਾ ਵਿੱਚੇ। ਤੇ ਚਲੋ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ, ਜਾ ਕੇ ਮਿਲਦੇ ਉਹਨਾਂ ਨੂੰ।
ਆਹ ਵਾਲੀ ਕਬੂਤਰੀ ਸਾਂਭੀ ਆ ਵੀ ਆਪਾਂ, ਕਾਲੇ ਟੂਸੇ ਦੋਵੇਂ ਤੇ ਕਾਲੀ ਘੰਡਾ, ਸ਼ਰਨੇ ਦੀ ਆ ਇਹ ਕਬੂਤਰੀ, ਆਪਾਂ ਲੈ ਕੇ ਸਾਂਭੀ ਆ। ਤੇ ਹੁਣ ਆਪਾਂ ਚੱਲਦੇ ਆਂ ਕਬੂਤਰੀ ਲੈ ਕੇ ਇੱਧਰੋਂ ਆਪਣੇ ਘਰੋਂ ਬੱਬੂ ਕੋਲੇ, ਤੇ ਸ਼ਰਨਾ ਆ ਜਾਊਗਾ, ਫਿਰ ਚੱਲਦੇ ਆਂ ਪਿੰਡ ਜਨੇਰ।
ਲੋ ਬਈ ਪਹੁੰਚ ਗਏ ਆ ਬਾਜੀ ਤੇ, ਤੇ ਦੋ ਹੀ ਲੈ ਕੇ ਆਏ ਆ। ਉਹ ਦੂਜੀ ਕਬੂਤਰੀ ਸੈੱਟ ਜੀ ਨਹੀਂ ਯਾਰ, ਤੇ ਤਾਂ ਨਹੀਂ ਲੈ ਕੇ ਆਂਦੀ, ਦੋਵੇਂ ਲਿਆਂਦੀਆਂ ਹੋਈ। ਤੇ ਸ਼ਰਨਾ ਵੀ ਖੜਾ ਬਾਈ, ਤੇ ਕਬੂਤਰੀ ਕਬੂਤਰੀ ਵੀ ਲਿਖਾ ਜਾਂਦੀ, ਕਬੂਤਰ ਵੀ ਲਿਖਾਤਾ, ਦੋਵੇਂ ਕਬੂਤਰ ਲਿਖਾਏ ਹੋਏ ਆ ਆਪਣੇ। ਆਹ ਵੇਲੋ ਪਹਿਲਾਂ ਵੀ ਬਾਜੀਆਂ ਛੱਡੇ ਹੋਏ ਆ, ਮੋਹਰਾਂ ਲੱਗੀਆਂ ਆ। ਕਾਲੇ ਪੱਲੇ ਵਾਲਾ ਕਬੂਤਰ ਆਪਣਾ ਜਿਹੜਾ ਉਦੋਂ ਛੱਡਿਆ ਸੀ ਜਨੇਤ ਪੁਰੇ, ਤੇ ਆਹ ਕਬੂਤਰੀ ਆ, ਇਹ ਡਰਦੀ ਜੀ ਬਾਹਲੀ ਆ ਯਾਰ। ਮਾਹੌਲ ਬਣਿਆ ਪਿਆ ਬਾਜੀ ਤੇ, ਕਬੂਤਰ ਵਾਹਵਾ ਹੋ ਗਏ ਲੱਗਦਾ। ਝੋਟਾ ਇੱਧਰ ਫਿਰਦਾ। ਲੈ ਵੀ ਲਾਗੇ ਪਾਣੀ ਪੂਣੀ ਲਾਉਣ ਸਾਰੇ, ਤੇ ਆਪਾਂ ਵੀ ਲਾਉਣੇ ਆ ਪਾਣੀ, ਕਿਉਂ ਅੱਜ ਆਪਣੇ ਨਾਲ ਬੰਦਾ ਹੈ ਨਹੀਂ ਕੋਈ, ਵੀਡੀਓ ਨਹੀਂ ਬਣਾ ਸਕਦਾ। ਪਾਣੀ ਲਾ ਕੇ ਲੈ ਆਪਾਂ ਹੀ ਮਾਰਦੇ ਨੇ ਦੋਵੇਂ, ਤੇ ਕਰਦੇ ਆ ਤੁਹਾਡੇ ਨਾਲ ਸ਼ੇਅਰ ਬਈ। ਤਰ੍ਹਾਂ ਲਾ ਜਾਂਦੇ ਉੱਲੇ, ਤੇ ਪਿੰਜਰਾ ਰੱਖ ਕੇ ਆਉਣੇ ਆ ਹੁਣ ਕਿਸੇ ਦੇ ਘਰੇ ਇੱਥੇ। ਝੋਟਾ ਮਗਰ ਹੀ ਆਉਂਦਾ ਆਪਣੇ। ਕਬੂਤਰ ਬਈ ਸਤਾਈ ਅਠਾਈ ਕੁ ਲੱਗਦੇ ਆ। ਕਾਪੀ ਤੇ ਆ ਮਿੱਠੂ, ਫਤਿਹਗੜ੍ਹ ਪੰਤੂਰ ਵਾਲਾ ਮਿੱਠੂ। ਸ਼ਰਨੇ, ਹਾਂ, ਕੀ ਕਹਿਣਾ ਚਾਹੁੰਦਾ ਅੱਜ ਦੀ ਬਾਜੀ ਬਾਰੇ? ਬਈ ਸਤਾਈ ਸਤਾਈ ਉੱਡੇ ਸੀਗੇ, ਇਹ ਕਬੂਤਰ ਛੱਡਿਆ ਨੀਗਾ, ਐਂਟਰ ਸਤਾਈ ਹੋ ਗਏ ਸੀਗੇ, ਇੱਕ ਛੱਡਿਆ ਨੀਗਾ, ਇੱਕ ਦੋ ਵਾਰੀ ਡਿੱਗ ਪਿਆ, ਪਾਣੀ ਲਾਇਆ, ਪੱਚੀ ਰਹਿ ਗਏ, ਉਹਦੀ ਐਂਟਰੀ ਮੋੜਤੀ ਜਿਹੜਾ ਦੋ ਵਾਰੀ ਡਿੱਗਿਆ।
ਟੋਟਲ ਪੱਚੀ ਕਬੂਤਰ ਆ। ਗਿਆਰਾਂ ਵਜੇ ਤੱਕ ਘੰਟਾ ਟਾਈਮ ਦਾ, ਗਿਆਰਾਂ ਤੋਂ ਬਾਅਦ ਅੱਧਾ ਘੰਟਾ, ਜਦੋਂ ਪੰਜ ਕਬੂਤਰ ਰਹਿ ਗਏ ਉਦੋਂ ਵੀਹ ਮਿੰਟ। ਸ਼ਰਨੇ ਸਹੀ ਆ ਓਏ? ਹੈਂ ਦੱਸ, ਕੋਈ ਬੋਲਦਾ ਹੀ ਨਹੀਂ, ਮਾਂ ਚਿੱਤ ਕੁਛ ਨਹੀਂ ਲੱਗਦਾ ਤੇਰਾ। ਚਲੋ ਕਰਦੇ ਆਂ ਵੀ ਅੱਗੇ ਉੱਡਣਾ ਸ਼ੁਰੂ।
ਲੈ ਵੀ ਆਪਾਂ ਪਏ ਇੱਥੇ ਮੰਜੇ ਤੇ। ਹੈਂ ਇੱਕ ਬਹਿ ਗਿਆ। ਹਾਂ, ਪਾਣੀ ਪੂਣੀ ਤਪਾ ਗਿਆ ਹੁਣ। ਤਾਂਹੀਓ ਤੈਨੂੰ ਮੈਂ ਕਿਹਾ ਸੀ ਹਿਸਾਬ ਨਾਲ ਲਾਇਆ ਕਰ। ਦੇਖੋ ਤੇ ਤੁਸੀਂ ਬੱਬੂ ਵਾਲਾ ਕੀਤਾ ਸੀ, ਝਾਲਰ ਵਾਲਾ,
ਕਿਹੜਾ ਝਾਲਰ ਵਾਲਾ?
ਲਾਲ ਵਾਲਾ।
ਲਓ ਬਈ ਕਬੂਤਰ ਆਪਣਾ ਆ ਜਾਂਦਾ ਕਾਲੇ ਪੱਲੇ ਵਾਲਾ। ਮੈਂ ਕਿਹਾ ਦਿਖਾ ਦਈਏ ਅੱਜ ਤੁਹਾਨੂੰ ਥੱਲੇ ਜੇ ਹੋ ਗਏ। ਕਬੂਤਰੀ ਵੀ ਦਿਖਾਉਣੇ ਆ। ਉਹ ਯਾਰ ਉਹ ਨਾ ਸਾਈਡ ਜੀ ਨੂੰ ਉੱਡਦੀ ਆ ਤੇ ਕਾਲੇ ਪੱਲੇ ਵਾਲਾ ਦਾ ਫਿਰਦਾ ਆ ਆਪਣਾ, ਠੀਕ ਹੈ ਨਾ। ਤੇ ਸ਼ਰਨਾ ਉਧਰ ਆ ਕਾਪੀ ਵਾਲਿਆਂ ਕੋਲੇ ਤੇ ਮੈਂ ਸਾਈਡ ਤੇ ਸੀਗਾ। ਕਬੂਤਰੀ ਯਾਰ ਸਾਈਡ ਜਿਹੇ ਨੂੰ ਉੱਡਦੀ ਆ, ਦਿਖਾਊਂ ਜਦੋਂ ਮੇਰੇ ਉੱਤੇ ਆਈ ਬਈ।
ਲੈ ਵੀ ਰੋਟੀ ਪਾਣੀ ਦਿੱਤਾ ਖਵਾ ਪਾਈਆਂ ਨੇ ਤੇ ਹੁਣ ਟਾਈਮ ਲੱਗ ਗਿਆ ਲਾਉਣ ਇਹ ਸਾਢੇ ਦਸ ਤੋਂ। ਕਬੂਤਰ ਆਪਣੇ ਹੋ ਗਿਆ ਚੈੱਕ, ਟੈਕ ਮਾਰ ਕੀਤੀ ਜਦੋਂ ਹੋ ਗਏ ਚੈੱਕ ਤੇ ਹੁਣ ਟਾਈਮ ਲਾਉਣਗੇ। ਕਬੂਤਰ ਥੋੜ੍ਹੇ ਹੀ ਆ ਵਿੱਚੋਂ ਯਾਰ, ਕਬੂਤਰ ਉੱਠ ਗਏ ਆ ਵਿੱਚੋਂ, ਮੇਰੇ ਹਿਸਾਬ ਨਾਲ ਦਸ ਕਬੂਤਰ ਉੱਠ ਗਏ ਹੋਣੇ, ਚੌਦਾਂ ਪੰਦਰਾਂ ਕਬੂਤਰ ਹੋਣੇ ਆ। ਹਾਂਜੀ, ਗਾਂਹ ਆ ਵੀ ਸਕਦੇ ਆ, ਕੋਈ ਕਹਿ ਵੀ ਨਹੀਂ ਸਕਦੇ। ਆਪਣੇ ਦੋਵੇਂ ਕਬੂਤਰ ਚੈੱਕ ਹੋ ਗਏ ਆ।
ਕਬੂਤਰ ਆਵੇ ਕੋਠੇ ਤੇ ਉਸੇ ਤੇ ਟਿੱਕ ਮਾਰ ਹੋਈ ਜਾਂਦੇ ਆ। ਬਾਹਲੇ ਬੰਦੇ ਨਹੀਂ ਚੜਾਏ ਯਾਰ, ਜੇ ਮੰਨ ਲਾ ਇੱਕ ਕਾਪੀ ਵਾਲਾ, ਇੱਕ ਜਿਹੜੇ ਮੁੰਡੇ ਨੇ ਬਾਜੀ ਕਰਾਈ ਉਹ। ਥੋੜ੍ਹੇ ਕਬੂਤਰ ਆ ਯਾਰ, ਸ਼ਾਂਤੀ ਦਾ ਮਾਹੌਲ ਚੱਲ ਰਿਹਾ, ਵਧੀਆ ਬਾਜੀ ਹੋ ਰਹੀ ਆ। ਕੁਝ ਕੁ ਬੰਦੇ ਆ ਬੈਠ ਖੜੇ ਤੇ ਕੁਝ ਉੱਧਰ ਖੜੇ ਆ, ਕੁਝ ਥੱਲੇ ਖੜੇ ਆ।
ਕਬੂਤਰੀ ਆਪਣੀ ਉੱਚੀ ਉੱਡਦੀ ਆ ਯਾਰ, ਤਾਂ ਨਹੀਂ
ਦੱਸਦੀ ਊਂ ਤਾਂ ਆਪਾਂ ਨੂੰ ਤਾਂ ਦਿਖਦੀ ਆ, ਮੰਨ ਲਾ ਕੈਮਰੇ 'ਚ ਨਹੀਂ ਯਾਰ ਦਿਸਣੀ, ਕਬੂਤਰੀ ਉੱਚੀ ਉੱਡਦੀ ਆ। ਹੁਣ ਆਵੇ ਉਹਨੇ ਆਵਾਜ਼ ਮਾਰੀ ਸੀਗੀ, ਕਹਿੰਦਾ ਦਿਖਦੀ ਨਹੀਂ, ਕਹਿੰਦਾ ਬਾਅਦ ਚੋਂ ਟਾਈਮ ਲਾਉਣਾ ਦਿਖਾ ਦੇ। ਆਪਾਂ ਦਿਖਾਤੀ ਸੀਗੀ। ਮਤਲਬ ਉਹ ਸਾਈਡ ਨੂੰ ਉੱਡਦੀ ਆ ਪਿੰਡ ਤੋਂ ਬਾਹਰ ਬਾਹਰ ਖੜ੍ਹ ਕੇ। ਜਿਹੜਾ ਕਬੂਤਰ ਆਪਣਾ ਕਾਲੇ ਬੱਲੇ ਵਾਲਾ ਉਹ ਪਿੰਡ 'ਚ ਹੀ ਉੱਡਦਾ।
ਉਹਦਾ ਹੋ ਜਾਂਦਾ ਤਾਂ ਮੈਂ ਕੈਮਰਾ ਫਰੰਟ ਵਾਲਾ ਕੀਤਾ, ਨਹੀਂ ਦਿਖਾ ਦੇਣਾ ਜੇ ਬੈਕ ਵਾਲਾ ਕੈਮਰਾ ਕੀਤਾ ਹੁੰਦਾ। ਲੈ ਬਈ ਪੰਦਰਾਂ ਸੋਲਾਂ ਕਬੂਤਰ ਫਿਰਦੇ ਆ ਬਈ ਇਸ ਟਾਈਮ, ਤੇ ਵਾਧਾ ਵੀ ਲੱਗਾ ਹੋਇਆ ਇੱਥੇ ਪੰਜ ਸੌ ਰੁਪਈਆ ਕਬੂਤਰਾਂ ਤੇ। ਲੈ ਕਬੂਤਰ ਤੇ ਪੰਜ ਸੌ ਰੁਪਈਆ, ਨੌਆਂ ਦਸਾਂ ਦੇ ਖਣੀ ਵਾਧਾ। ਤੇ ਆਪਣੇ ਵਾਲੇ ਤੇ ਲਾਇਆ, ਸ਼ਰਨੇ ਵਾਲੇ ਤੇ, ਕਾਲੇ ਪੱਲੇ ਵਾਲੇ ਤੇ ਵਾਧਾ। ਇੱਥੋਂ ਮੁੰਡਾ ਉਹਨੇ ਲਗਾਇਆ ਆਪਣੇ ਕਾਲੇ ਪੱਲੇ ਵਾਲੇ ਤੇ ਵਾਧਾ, ਦੂਜੀ ਕਬੂਤਰੀ ਤੇ ਨਹੀਂ ਵਾਧਾ ਆਪਣੀ ਤੇ, ਉਹ ਤੇ ਨਹੀਂ ਆਪਾਂ ਲਾਇਆ। ਤੇ ਵਾਧੇ ਵਾਲਿਆਂ 'ਚ ਵੀ ਪੰਜ ਹੀ ਫਿਰਦੇ ਖਣੀ, ਸਾਰੇ ਸੋਲਾਂ ਕਾ ਫਿਰਦੇ। ਟਾਈਮ ਹੋ ਗਿਆ ਬਾਰਾਂ ਚਾਰ ਦਾ। ਉਹ ਵੇਖੋ ਵੀ ਕਬੂਤਰ ਚੜੀ ਜਾਂਦੇ ਹਨ ਸਾਰੇ ਤਾਂ ਨੂੰ, ਤੇ ਆਪਣਾ ਵੀ ਕਬੂਤਰ ਚੜੀ ਜਾਂਦਾ। ਤੇ ਦੂਜੀ ਕਬੂਤਰੀ ਆਪਣੀ ਲੱਟ ਲੱਟ ਯਾਰ ਤੁਹਾਨੂੰ ਮੈਂ ਦਿਖਾਉਣਾ ਅੱਜ ਦੇ ਜੇ ਆਹ ਚੜੀ ਜਾਂਦਾ ਆਪਣਾ ਕਾਲੇ ਪੱਲੇ ਵਾਲਾ, ਆ ਜਾਂਦਾ ਆਵੇ ਥੱਲੇ। ਲੱਟ ਲੱਟ ਆਪਣੀ ਉਹ ਫਿਰਦੀ ਬਈ, ਜੇ ਦੇਖ ਜੇ ਤੁਹਾਨੂੰ ਕੈਮਰੇ ਥਾਈਂ ਦੀ। ਬਾਕੀ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ ਬਈ, ਵੇਖਦੇ ਆ ਕੀ ਬਣਦਾ। ਕਬੂਤਰ ਆਪਣਾ ਕਾਲੇ ਪੱਲੇ ਵਾਲਾ ਵੀ ਬਹਿ ਗਿਆ ਯਾਰ, ਪਤਾ ਨਹੀਂ ਲੱਗਾ। ਦੋ ਅਠਵੰਜਾ ਤੇ ਸੱਤਵਾਂ, ਉਹ ਅੱਗੇ ਵੀ ਸੱਤਵਾਂ ਹੀ ਹਰਿਆ ਸੀ। ਤੇ ਪੰਜਵੀਂ ਕਬੂਤਰੀ ਬਹਿ ਗਈ, ਪਤਾ ਨਹੀਂ ਯਾਰ ਬਹਿ ਕਿੱਥੇ ਗਏ। ਪਹਿਲਾਂ ਗੁਰਦੁਆਰੇ ਬੈਠੇ ਸੀਗੇ, ਗੁਰਦੁਆਰਿਓਂ ਬਾਅਦ ਚ ਉੱਡੇ ਆ, ਜਿਹਨੂੰ ਇਹ ਥੱਲੇ ਆਏ ਉਹਨੂੰ ਕੋਈ ਭਾਈ ਬਹਿ ਗਏ। ਕਬੂਤਰ ਦਾ ਯਾਰ ਅੰਦਰ ਅੰਦਰ ਵੜਿਆ ਹੋਊ ਕਿਸੇ ਦੇ, ਪੱਲੇ ਵਾਲਾ ਤਾਂ ਕਾਲੇ ਵਾਲਾ ਆਪਣਾ। ਤੇ ਕਬੂਤਰੀ ਦਾ ਨਹੀਂ ਪਤਾ, ਕਬੂਤਰ ਨੇ ਤਾਂ ਇੱਥੇ ਕੁਛ ਮਾਰੀ ਜਿੱਥੇ ਆ ਕਬੂਤਰ ਬੈਠਾ, ਇਹਦੇ ਨਾਲ ਬਹਿਣ ਲੱਗੇ ਨੇ ਪਿੱਛੇ ਨੂੰ, ਪਰ ਸਾਨੂੰ ਦਿਸ ਨਹੀਂ ਰਿਹਾ ਪਿੱਛੇ ਕਿਤੇ ਡਿੱਗਿਆ ਡੁੱਗਿਆ। ਉਹ ਅੰਦਰ ਵੜਦਾ ਹੁੰਦਾ ਜਾਂ ਤਾਂ ਉਹ ਉਹਦਾ ਟੈਂਕੀ ਰੱਖੀ ਆ ਉਹਦੇ ਵਿੱਚ ਨਾ ਵੜ ਗਿਆ ਹੋਵੇ। ਚਲੋ ਕਰਦੇ ਹਾਂ ਤੁਹਾਡੇ ਨਾਲ ਅੱਗੇ ਸ਼ੇਅਰ, ਦੱਸਦੇ ਹਾਂ ਕੀ ਬਣਦਾ। ਕਬੂਤਰ ਬਈ ਬਹਿ ਕੇ ਫੇਰ ਉੱਡ ਗਿਆ ਯਾਰ ਕਾਲੇ ਪੱਲੇ ਵਾਲਾ। ਉਹ ਵੇਖੀ ਵੇਖੀ ਕਿਹੜੀਆਂ ਗਾਲੀਆਂ 'ਚ ਵਾੜਤਾ। ਕਬੂਤਰ ਬਈ ਬਹਿ ਕੇ ਫੇਰ ਉੱਡ ਗਿਆ। ਤੇ ਕਬੂਤਰੀ ਦਾ ਨਹੀਂ ਪਤਾ ਲੱਗਾ ਕਿੱਥੇ ਬੈਠੀ, ਇੱਧਰ ਬਹਿ ਗਈ ਆ। ਇੱਥੇ ਰਹੋ ਓਏ। ਲੈ ਵੀ ਕਬੂਤਰ ਵੀ ਨਹੀਂ ਲੱਭਿਆ ਤੇ ਨਾ ਲੱਭੀ ਕਬੂਤਰੀ। ਮੋਟਾ ਨਾਲ ਆਪਣੇ ਸ਼ਰਨਾ ਤੇ ਲੱਭ ਲੱਭਦੇ ਆ, ਤੇ ਪਤਾ ਨਹੀਂ ਲੱਗਾ ਯਾਰ ਕਿੱਥੇ ਵੜ ਕੇ ਉੱਡ ਕੇ। ਫੇਰ ਕਬੂਤਰੀ ਤਾਂ ਹਿੱਲੀ ਨਹੀਂ, ਇੱਕ ਵਾਰੀ ਬਹਿ ਕੇ ਗਵਰਨਮੈਂਟ ਤੇ ਪੈਰ ਨਹੀਂ ਲੱਗੇ, ਮੁੜ ਕੇ ਜਾ ਕੇ ਵੜ ਗਈ, ਮੁੜ ਕੇ ਤਾਂ ਹਿੱਲੀ ਨਹੀਂ। ਉੱਧਰ ਕੋਠੀ ਤੇ ਬੈਠਾ ਸੀਗਾ, ਉੱਥੋਂ ਉੱਡ ਗਿਆ। ਫੇਰ ਬੈਠਾ ਸੀ ਕੋਠੀ ਤੇ, ਵੜਨ ਲੱਗੇ ਫੇਰ ਉੱਡ ਗਿਆ। ਬਾਕੀ ਮੋਟੇ ਤੋਂ ਜਾਣਕਾਰੀ ਲੈ ਲੈਂਦੇ ਹਾਂ। ਮੋਟੇ, ਕਿੱਥੇ ਜੇ ਡਿੱਗਿਆ ਹੁਣ ਕਬੂਤਰ, ਪਤਾ?
ਸਰਨਾ ਦਾ ਕਹਿੰਦਾ ਕੋਠੀਆਂ 'ਚ ਡਿੱਗਿਆ, ਬਾਕੀ ਕੀ ਕਹਿ ਸਕਦੇ ਕਿੱਥੇ ਡਿੱਗਿਆ।
ਯਾਰ ਆਹ ਕੋਠੀਆਂ 'ਚ ਕਹਿੰਦੇ ਯਾਰ ਬਈ, ਇਹ ਕੋਠੀਆਂ 'ਚ ਤਾਂ ਲੱਗਦਾ ਨਹੀਂ ਗਾ, ਨਹੀਂ ਇੱਥੇ ਬਹਿ ਗਏ ਆ ਆ ਗਏ। ਬਾਕੀ ਪੁੱਛਦੇ ਆ ਉਹਨਾਂ ਨੂੰ ਕਿੱਥੇ ਫਿਰਦੇ ਆ ਉਹ, ਸਾਦੇ ਉਹਨਾਂ ਨੂੰ। ਬਈ ਕਬੂਤਰੀ ਆ ਗਈ ਲੱਭ, ਇਹ ਬੈਠੀ ਆ ਅੰਟੀਨੇ ਤੇ। ਅੰਟੀਨੇ ਤੋਂ ਫੜਨੀ ਬਹੁਤ ਔਖੀ ਆ, ਲਾਈ ਜਾਂਦੇ ਆ ਕੋਈ ਦੇਸੀ ਜੁਗਾੜ। ਤੇ ਟੀਮ ਆਪਣੀ ਉਹ ਖੜੀ ਆ। ਟੂਟੀ ਨਹੀਂ ਹੈ ਨਹੀਂ, ਪਾਣੀ ਦਾ ਵੀ ਬਈ ਕੰਮ ਪੂਰਾ ਪ੍ਰਬੰਧ ਕਰਿਆ ਗਿਆ ਹੋਇਆ। ਤੇ ਕਬੂਤਰੀ ਬੈਠੀ ਆ ਅੰਟੀਨੇ ਤੇ, ਤੇ ਪਾਣੀ ਦੇ ਵੀ ਦੋ ਤਿੰਨ ਜੱਗ ਡੋਲਤੇ ਆ। ਤੇ ਸ਼ਰਨਾ ਭੇਜਿਆ ਹੁਣ ਤੇ ਮੋਟਾ ਵੰਜੀ ਲੈਣ। ਮੈਂ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ, ਜੇ ਕੀ ਗੱਲ ਬਣਦੀ ਹੈ ਤਾਂ। ਲੈ ਬਈ ਕਬੂਤਰ ਫੜ ਲਿਆ ਆਪਾਂ।
ਤੂੰ ਨਹੀਂ ਪੁੱਤ, ਮੈਂ ਛੱਡਿਆ ਸੀ।
ਕਬੂਤਰੀ ਰਹਿ ਗਈ ਇਕੱਲੀ ਆਪਣੀ, ਉਹ ਫੜਦੇ ਆ। ਕਬੂਤਰ ਲਿਆ ਫੜ ਆਪਾਂ।
ਕਿੱਧਰ ਨੂੰ ਗਈ ਓਏ? ਬਹਿ ਗਈ, ਬਹਿ ਗਈ।
ਨਹੀਂ ਨਹੀਂ, ਟੀਮ ਉਹ ਖੜੀ ਬਈ ਕਬੂਤਰੀ ਨੂੰ ਫੜਨ ਨੂੰ। ਜਾ ਓਏ ਮੋਟੇ, ਕੱਲਾ ਜਾ ਕੇ ਪਿੰਜਰਾ ਚੱਕ ਲਿਆ ਉਹਨਾਂ ਦੇ ਅੰਦਰ ਪਿਆ। ਆਹ ਤਾਂ ਗੱਲ ਮਾੜੀ ਆ, ਕੋਈ ਕਹਿੰਦਾ ਮੈਂ ਨਹੀਂ ਜਾਣਾ, ਕੋਈ ਕਹਿੰਦਾ ਮੈਂ ਨਹੀਂ ਜਾਣਾ। ਆ ਗਈ, ਆ ਗਈ ਓਏ, ਆ ਗਈ, ਆ ਗਈ ਬਈ ਕਬੂਤਰੀ ਆ ਗਈ, ਆ ਗਈ, ਆ ਗਈ, ਆ ਗਈ। ਵਿਹੜੇ ਲਾਈ ਜਾਂਦੇ ਇੱਥੇ। ਬਾਈ ਦਾ ਬਹੁਤ ਧੰਨਵਾਦ। ਹਿਲਾ ਦੇ, ਹਿਲਾ ਦੇ ਓਏ। ਆ ਕਬੂਤਰ ਵੀ ਬਈ ਆਪਣਾ ਰਿਹਾ। ਲੈ ਬਈ ਕਬੂਤਰੀ ਫੜ ਲਈ ਆ, ਬਾਈ ਨੇ ਆਪਣੀ ਕਬੂਤਰੀ ਫੜਾ ਦਿੱਤੀ। ਠੀਕ ਆ ਬਾਈ, ਧੰਨਵਾਦ। ਨਾ ਨਾ, ਬਸ ਬਸ।
ਮੈਂ ਤਾਂ ਹੀ ਮੈਂ ਮੈਂ ਜਾਣਾ ਖੇਤ ਨੂੰ ਪਨੀਰ ਨੂੰ ਪਾਣੀ ਛੱਡਣਾ ਤੇ ਮੈਂ ਕਿਹਾ ਚੱਲ ਬਾਹਰ ਚੱਲਦਾ, ਬਾਈ ਕਹਿੰਦਾ ਖੜ ਜਾ ਅੱਧਾ ਘੰਟਾ ਹੋਰ।
ਚੱਕ ਆਹ ਤੈਨੂੰ ਮੈਂ ਕਿਹਾ ਹੀ ਰੁਕ ਜਾ ਛੱਡੀ।
ਖਾਲੀ ਤਾਂ ਤੇ ਬਹਿ ਗਈ, ਮਜ਼ਾਕ ਨਹੀਂ ਅੱਗੇ ਇਹ।
ਬਹਿ ਗਈ ਹੋ ਗਈ, ਬਹਿ ਸਕਦੀ ਆ ਬਾਈ, ਘਰੇ ਖੜੀਆਂ ਤੇ ਬਹਿ ਬੂ ਜਾਂਦੇ ਆ।
ਹੰਬੀ ਕਰਕੇ ਬਹਿ ਗਈ, ਪਤਾ ਨਹੀਂ ਹੰਬੀ ਕਰਕੇ ਬਹਿ ਗਈ।
ਲੈ ਬਈ ਆ ਵੀ ਫੜ ਲਈ।
ਛੱਡਣਾ ਹੌਸਲਾ ਹੋ ਗਿਆ।
ਨਾ ਨਾ, ਬਸ ਬਈ।
ਫੜ ਲੈਣਾ ਕਬੂਤਰ ਵੀ।
ਚਾਹ ਸੀ ਉਹ ਕਬੂਤਰ ਹੈ।
ਨਾ, ਇਹ ਅੱਗੇ ਵੀ ਛੱਡਿਆ ਹੀ ਬਾਜੀ।
ਆ ਵਾ ਪੱਲੇ ਕਾਲੇ ਵਾਲਾ। ਆ ਵੀ ਛੱਡਿਆ ਦੂਰਾ, ਆ ਵੀ ਛੱਡਿਆ ਦੂਰਾ।
ਕਿੱਧਰੋਂ ਖੁੱਲਦਾ ਹੈ? ਅੱਛਾ, ਸਿੱਧਾ ਹੀ ਹੈ, ਮੈਂ ਕਿਹਾ ਤਾਰ ਤੂਰ ਪਾਈ ਹੈ ਕਿਤੇ।
ਹੂੰ ਹੂੰ ਆ ਵੇਖੋ ਬਈ ਦੋ ਮੋਰਾਂ ਦੀ।
ਆਹ ਤਾਂ ਖਤਮ ਹੀ ਹੋਇਆ ਪਿਆ।
ਆ ਵੀ ਦੋਵੇਂ ਫੜ ਲਏ।
WhatsApp ਤੇ ਮਸਕਲ ਮਾਰਦੀ ਮੈਂ ਨੰਬਰ ਜਾ
ਉੱਤਰ ਦਾ ਜ਼ੋਰ ਬੜਾ ਲੱਗਾ ਸੀਗਾ।
ਆਈ ਉਹਦੇ ਘੱਲਾਂ ਦੇ ਦੀ ਆ ਗਈ ਰੱਜੀ ਵਾਲਿਓਂ, ਜਮਾਂ ਵੀਹ ਕੁ ਮਿੰਟ ਰਹਿੰਦਾ ਉਦੋਂ। ਉਹ ਵੀ ਅਸੀਂ ਵੇਲਾ ਘਲੋਟੀ ਤੱਕ ਮਿੰਟ ਭਾ ਗਿਆ ਉਹ ਬੰਦੇ ਮੋਟੇ ਆਪਣੀ ਕੁੜੀ ਗਈ ਹੈ ਨਾ।
ਦੋਵੇਂ ਫੜ ਲਏ ਬਈ। ਲੈ ਵੀ ਆਪਣੇ ਦੋਵੇਂ ਕਬੂਤਰ ਵੀ ਕਬੂਤਰ ਵੀ ਫੜਿਆ ਗਿਆ ਤੇ ਬਈ ਆਪਣੀ ਕਬੂਤਰੀ ਵੀ ਫੜੀ ਗਈ। ਜਿਹੜੇ ਬਾਈ ਨੇ ਫੜਾਏ, ਕਬੂਤਰੀ ਫੜਾ ਫੜ ਕੇ ਦਿੱਤੀ ਯਾਰ, ਉਹਦਾ ਬਹੁਤ ਬਹੁਤ ਧੰਨਵਾਦ। ਨਾਲੇ ਉਹਨੇ ਆਪਾਂ ਨੂੰ ਕਬੂਤਰ ਦਿੱਤੇ ਕਬੂਤਰ ਫੜਨ ਨੂੰ ਕਾਲੇ ਪੱਲੇ ਵਾਲਾ। ਉਦੋਂ ਆਪਾਂ ਵੀਡੀਓ ਨਹੀਂ ਬਣਾ ਪਾ ਸਕੇ, ਮੈਂ ਹੀ ਫੜਦਾ ਸੀਗਾ ਕਬੂਤਰ। ਕਬੂਤਰੀ ਸਿੱਧੇ ਵਿਹੜੇ 'ਚ ਉਤਰ ਗਈ। ਬਾਈ ਨੇ ਕਬੂਤਰ ਦਿੱਤੇ ਯਾਰ ਆਪਾਂ ਨੂੰ ਲਾਉਣ ਨੂੰ, ਨਹੀਂ ਕੋਈ ਕੌਣ ਕਰਦਾ। ਦੋਵੇਂ ਐਂਡ ਉੱਡੇ ਯਾਰ, ਸਿਰਾ ਉੱਡੇ। ਪੂਰੀ ਅੱਗੇ ਛੱਡੀ ਹੋਈ ਆ ਬਾਈ, ਤੁਹਾਨੂੰ ਦੱਸਿਆ ਉੱਤੇ ਮੈਂ ਹੈ ਨਹੀਂ ਸੀਗਾ, ਵੀਡੀਓ ਨਹੀਂ ਬਣਾਈ, ਮੈਂ ਹੈ ਨਹੀਂ ਸੀਗਾ ਉੱਤੇ, ਹਰ ਗਈ ਸੀਗੀ। ਤੇ ਹਰੀ ਤਾਂ ਅੱਜ ਵੀ ਆ, ਪਰ ਅੱਜ ਵਾਲੀ ਹਰੀ ਦਾ ਦੁੱਖ ਨਹੀਂਗਾ, ਉਹਦੇ ਵਾਲੀ ਹਰੀ ਦਾ ਬਾਹਲਾ ਦੁੱਖ ਜ਼ਿਆਦਾ ਸੀਗਾ। ਉਹਦੇ ਟਾਈਮ ਨਾਲ ਹਾਰ ਗਈ ਸੀਗੀ ਬਾਰਾਂ ਵਜੇ, ਬਾਰਾਂ ਚਾਲੀ ਚੂਲੀ ਤੇ ਨਹੀਂ। ਅੱਜ ਜਮਾਂ ਸਿਰੇ ਤੇ ਜ਼ੋਰ ਲਾ ਕੇ ਜਮਾਂ ਖਤਮ ਹੋ ਕੇ ਬੈਠੀ ਥੱਲੇ। ਚਲੋ ਕਰਦੇ ਆਂ ਵੀ ਤੁਹਾਡੇ ਨਾਲ ਅੱਗੇ।